ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਬਹਿਮਣ ਦੀਵਾਨਾ, ਬਠਿੰਡਾ ਲੰਘਣ ਸਾਰ ਜਦੋਂ ਮਲੋਟ ਨੂੰ ਆਪਾਂ ਜਾਂਦੇ ਆ ਮਿੱਤਰੋ, ਪਹਿਲਾ ਪਿੰਡ ਹੀ ਇਹ ਆਉਂਦਾ ਨੇੜੇ ਬੱਲੂਆਣਾ। ਤੇ ਅਮਰੀਕ ਸਿੰਘ ਦੇ ਆਪਾਂ ਘਰੋਂ ਜੌਂਡੀਆਰ ਨੂੰ ਟਰੈਕਟਰ ਦਿਖਾ ਰਹੇ ਆ 5310, ਤੇ ਨਾਲ ਮਿੱਤਰੋ ਕੰਪਿਊਟਰ ਕਰਾਹ ਵਿਕਾਊ ਹੈ। ਤੇ ਪੂਰੀ ਜਿਹੜੀ ਡਿਟੇਲ ਆਪਾਂ ਹੀ ਦੇਵਾਂਗੇ, ਇਹਦਾ ਕੀ ਰੇਟ ਆ, ਕਿਹੜਾ ਮਾਡਲ ਹੈ। ਪਹਿਲਾਂ ਤੁਹਾਨੂੰ ਜੌਂਡੀਅਰ ਦਿਖਾ ਦਈਏ, ਬਹੁਤ ਹੀ ਮਿੱਤਰੋ ਸਾਫ਼ ਪਿਆ। ਜੇ ਆਪਾਂ ਮਿੱਤਰੋ ਟਾਇਰਾਂ ਦੀ ਗੱਲ ਕਰੀਏ, 80 ਪੈਸੇ ਟਾਇਰ ਨੇ, ਇੰਜਨ ਗੇਅਰ ਸਰਵਿਸ ਦਾ ਸਾਰਾ ਓਕੇ ਹੈ, ਬਹੁਤ ਹੀ ਸਾਫ਼ ਪਿਆ। ਤੇ ਬਾਈ ਅਮਰੀਕ ਸਿੰਘ ਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਆ। ਤੇ ਦੂਜੇ ਨੰਬਰ ਤੇ ਜੀ ਮਠਾੜੂ ਵਾਲਿਆਂ ਦਾ ਕਰਾਹਾ ਤੇ ਲਾਈਕਾਂ ਦਾ ਕੰਪਿਊਟਰ ਕਰਾਹ ਵਿਕਾਊ ਹੈ। ਤੇ ਇਹਦਾ ਮਾਡਲ ਵੀ ਮਿੱਤਰੋ 17 ਤੇ ਟਰੈਕਟਰ ਦਾ ਵੀ ਮਿੱਤਰੋ ਮਾਡਲ ਆ ਜਿਹੜਾ 17। ਸੋ ਚਾਰੇ ਪਾਸੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਅਮਰੀਕ ਦੇ ਨਾਲ ਕਰ ਸਕਦੇ ਹੋ ਤੁਸੀਂ ਸੰਪਰਕ। ਮਿੱਤਰੋ, ਇਹ ਟਰੈਕਟਰ ਟਰਬੋ ਤੇ 3 ਸਪੀਡ ਹੈ, ਕਿਉਂਕਿ ਹਰ ਚੀਜ਼ ਦਾ ਆਪਣਾ ਫਰਜ਼ ਬਣਦਾ ਦੱਸਣ ਦਾ। ਤੇ ਕੰਪਿਊਟਰ ਕਰਾਹਾ ਵੀ ਮਿੱਤਰੋ ਪੂਰਾ ਸਾਫ਼ ਹੈ ਤੇ ਟਰੈਕਟਰ ਵੀ ਪੂਰਾ ਸਾਫ਼ ਹੈ। ਤੇ ਕੰਪਿਊਟਰ ਕਰਾਹ ਦਾ ਜਿਹੜਾ ਮਿੱਤਰੋ ਰੇਟ ਹੈਗਾ ਜੀ 2,80,000 ਤੇ ਟਰੈਕਟਰ ਦਾ ਰੇਟ ਆਏਗਾ ਜੀ 7,25,000। ਸੋ ਮਾਣ ਤਾਣ ਇਹਦੇ ਵਿੱਚੋਂ ਹੋ ਜਾਊਗਾ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਬਾਈ ਦੇ ਨਾਲ ਸੰਪਰਕ। ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 9464253602। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਪੂਰੀ ਜਾਣਕਾਰੀ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।